ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ। ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ। ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ। ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ। ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ। ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ, ਇਹ ਤਸਵੀਰਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਹਿੰਮਤਪੁਰਾ ਦੇ 23 ਸਾਲਾ ਨਵਦੀਪ ਸਿੰਘ ਦੀਆਂ ਨੇ, ਜੋ ਕੈਨੇਡਾ ਦੇ ਸਰੀ ਵਿੱਚ ਆਪਣੀ ਕਾਰ ਦਰਿਆ ਵਿੱਚ ਡਿੱਗਣ ਤੋਂ ਬਾਅਦ ਲਾਪਤਾ ਹੋ ਗਿਆ। ਜਾਣਕਾਰੀ ਮੁਤਾਬਕ ਨਵਦੀਪ ਸਿੰਘ ਹਿੰਮਤਪੁਰਾ ਆਪਣੇ ਚਾਰ ਦੋਸਤਾਂ ਨਾਲ ਕੈਂਪਿੰਗ ਕਰਨ ਦੇ ਲਈ ਗਿਆ ਸੀ। ਅਚਾਨਕ ਕਾਰ ਫਿਸਲ ਗਈ ਅਤੇ ਦਰਿਆ ਵਿੱਚ ਡਿੱਗ ਗਈ।
ਨਵਦੀਪ ਦੇ ਤਿੰਨ ਦੋਸਤ ਕਿਸੇ ਤਰ੍ਹਾਂ ਦਰਿਆ ਵਿੱਚੋਂ ਬਾਹਰ ਆ ਗਏ, ਪਰ ਨਵਦੀਪ ਸਿੰਘ ਕਾਰ ਸਮੇਤ ਦਰਿਆ ਵਿੱਚ ਵਹਿ ਗਿਆ। ਕੈਨੇਡਾ ਦੇ ਸਰੀ ਦੀ ਪੁਲਿਸ ਅਤੇ ਬਚਾਅ ਟੀਮ ਨਵਦੀਪ ਸਿੰਘ ਦੀ ਭਾਲ ਕਰ ਰਹੀ ਹੈ, ਪਰ ਹੁਣ ਤੱਕ ਨਵਦੀਪ ਸਿੰਘ ਦੀ ਕੋਈ ਖਬਰ ਸਾਹਮਣੇ ਨਹੀਂ ਆਈ। ਹੋਰ ਅਪਡੇਟ ਦੇ ਲਈ ਬਣੇ ਰਹੋ JVS time ਦੇ ਨਾਲ।